ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਮੁੱਦਕੀ, ਤਹਿਸੀਲ ਇਸ ਨੂੰ ਪੈਂਦੀ ਫਿਰੋਜ਼ਪੁਰ ਤੇ ਜ਼ਿਲ੍ਹਾ ਵੀ ਇਸ ਨੂੰ ਫਿਰੋਜ਼ਪੁਰ ਹੀ ਪੈਂਦਾ ਜੀ। ਬਾਈ ਦਾ ਵਪਾਰ ਦਾ ਕੰਮ ਹੈਗਾ, ਆਪਣੀ ਇਸ ਘਰੋਂ ਪਹਿਲੀ ਵੀਡੀਓ ਆ ਗਈ। ਰਿਟੇਲ 'ਚ ਪਸ਼ੂ ਆਉਂਦੇ ਆ, ਰਿਟੇਲ 'ਚ ਸੇਲ ਹੋ ਕੇ ਜਾਂਦੇ ਆਗੇ। ਇਮਾਨਦਾਰ ਵੀਰ ਹੈਗਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਜਰੂਰ ਸਾਰੇ ਵੀ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਦੋਨੇ ਨਗ ਆ, ਦੋਨੇ ਸੂਏ ਸਵਾਏ ਆਗੇ। ਤਸੱਲੀ ਪੱਕ ਤੁਸੀਂ ਆਪਦੀ ਕਰਨੀ ਆ। ਦੋ ਟਾਈਮ ਚੋਲੋ ਭਲਾ ਤੇ ਚਾਰ ਟਾਈਮ ਚਲੋ, ਤੁਸੀਂ ਬਾਈ ਦੇ ਘਰੇ ਚੋ ਲੈਣੀ ਹੈਗੀ। ਬਾਕੀ ਜਾਣਕਾਰੀ ਬਾਈ ਦੇ ਨੇ ਕਿਹੜਾ ਸੂਆ ਤੇ ਕਿੰਨੇ ਟਾਈਮ ਦੀਆਂ ਸੂਈਆਂ ਵਗਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ।
ਜਸਪ੍ਰੀਤ ਜੀ, ਪਿੰਡ ਮੁੱਦਕੀ।
ਠੀਕ ਆ ਵੀਰੇ, ਦੋ ਵਹਿੜਾਂ ਬਾਈ ਅੱਜ ਵਿਕਾਊ?
ਜੀ। ਦੋ ਵੈੜਾਂ ਜੀ।
ਠੀਕ ਹੈ, ਇੱਧਰੋਂ ਸ਼ੁਰੂ ਕਰਤਾ ਜੀ ਸੂਈ ਤੋਂ ਬਾਈ। ਕਿਹੜਾ ਸੂਆ ਸੂਈ ਆ ਇਹ?
ਇਹ ਬਈ ਦੂਜਾ ਸੂਆ ਕਹਿੰਦੇ ਆ, ਤੀਜਾ ਸੂਆ ਆਪਾਂ ਮੰਨ ਕੇ ਲਿਆਂਦੀ ਹੈ ਜੀ।
ਠੀਕ ਆ ਬਾਈ, ਦੁੱਧ ਜਿਹੜਾ ਕੰਡੇ ਵਾਲਾ ਦੋ ਟਾਈਮ ਚੋ ਲੈਣਾ?
10 ਕਿਲੋ ਜੀ।
ਠੀਕ ਆ, ਸੂਈ ਨੂੰ ਸਮਾਂ?
15 ਦਿਨ ਜੀ।
ਠੀਕ ਆ ਬਾਈ, ਤੋਰੀਂ ਮਾੜੀ ਜੀ ਖੋਲ ਕੇ।
ਹਾਂਜੀ।
ਠੰਡੀ ਸੀਲ ਆ ਬਾਈ?
ਫੁੱਲ ਬਈ।
ਥਣਾਂ ਥੁਣਾ ਦੇ ਓਕੇ ਹੋਊ?
ਓਕੇ ਬਾਈ ਜਮਾ।
ਲਓ ਵੀ ਦੋਸਤੋ, ਬਾਈ ਕਹਿੰਦਾ ਅਗਲਾ ਦੂਜਾ ਕਿ ਆਪਾਂ ਤੀਜਾ ਮੰਨ ਕੇ ਲਈ ਹੈਗੀ। ਕੱਦ ਕਾਠ ਚੰਗਾ ਵਹਿੜ ਦਾ, ਲੇਵਾ ਲੂਵਾ ਬਹੁਤ ਚੰਗਾ ਤੇ ਵੇਖ ਸਕਦੇ ਹੋ ਜੀ। ਮਗਰ ਇਹਦੇ ਵੱਛਾ, 15 ਦਿਨ ਦਾ ਸੂਆ ਆ, ਤਾਜੀ ਸੂਈ ਵੀ ਹੈਗੀ। ਬਾਕੀ ਤੁਹਾਡੇ ਸਾਹਮਣੇ ਆ ਗਈ। ਹੱਥ ਦੀ ਚੁਆਈ ਵਾਲੇ ਸੋਹਣੇ ਮੁੱਠੀ ਵਾਲੇ ਥਣ ਹੈਗਾ, ਵਜਨ ਵਜੂਦ ਠੀਕ ਹੈਗਾ। 10 ਕਿਲੋ ਦੁੱਧ ਦਾ ਕੰਡੇ ਵਾਲਾ ਜਿਹੜਾ ਤੁਸੀਂ ਬਾਈ ਦੇ ਘਰੇ ਦੋ ਟਾਈਮ ਤੁਸੀਂ ਚੋ ਕੇ ਲੈ ਜਾਣਾ ਵਾ। ਮੁੱਲ ਬਾਈ ਇਹਦਾ ਫਿਰ?
36,000 ਰੁਪਏ ਜੀ।
ਵਿੱਚੋਂ ਮਾਣ ਤਾਣ?
ਮਾਣ ਤਾਣ ਕਰ ਦਿਆਂਗੇ ਚਲੋ।
ਲਓ ਦੋਸਤੋ, 36,000 ਰੁਪਏ ਜਮਾਂ ਜਾਇਜ਼ ਡਿਮਾਂਡ ਆ ਬਾਈ ਦੀ, ਵਿੱਚੋਂ ਕੋਈ ਤੁਹਾਡਾ ਮਾਣ ਤਾਣ ਹੋ ਜਾਊਗਾ। ਸੋਹਣੀ ਵਹਿੜ ਆ, ਦੁੱਧ 10 ਕਿਲੋ ਕੰਡੇ ਵਾਲਾ ਤਿਆਰ ਆ, ਦੁੱਧ ਪਾ ਦੂਗੀ 12-13 ਕਿਲੋ, ਉਹ ਵੱਧ ਹੀ ਬਸ ਸੇਵਾ ਤੋਂ, ਬਾਕੀ ਸੇਵਾ ਸੰਭਾਲ ਗੌਰ ਤੇ ਆ। ਆਹ ਵੱਛਾ ਮਗਰ ਇਹਦਾ। ਬਾਈ ਕਹਿੰਦਾ 15 ਹੀ ਸੂਈ ਆ, ਤੁਸੀਂ ਭਲਾ 20 ਦੀ ਮੰਨ ਲਓ, ਭਲਾ 10 ਦੀ ਮੰਨ ਲਓ, ਉਹ ਤੁਹਾਡੇ ਮੰਨਣ ਤੇ ਆ। ਹੱਥ ਦੀ ਚੁਆਈ ਵਾਲੇ ਸੋਹਣੇ ਮੋਟੇ ਮੋਟੇ ਥਣ ਆ ਮੱਝਾਂ ਵਰਗੇ। ਬਾਕੀ ਜਿਹਨੇ ਵੀਰ ਲੈਣੀ ਹੁੰਦੀ ਆ, ਦੋ ਟਾਈਮ ਤੁਸੀਂ ਆਵਦੀ ਬਾਈ ਚੋ ਕੇ ਲੈਣੀ ਹੈਗੀ ਤੇ ਬਾਈ ਨੂੰ ਤੁਸੀਂ ਦੇਣੇ ਆ ਪੈਸੇ। ਤੇ ਮੈਂ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਵੀ ਫਲਾਣੇ ਪਿੰਡ ਪਸ਼ੂ ਬਾਈ ਖੜਾ ਵਾ। ਦੋ ਨੰਬਰ ਤੇ ਆਇਆ ਬਾਈ, ਇਹਦੀ ਕੀ ਡਿਟੇਲ ਆ?
ਇਹ ਬਈ ਦੂਜੇ ਸੂਏ ਸੂਈ ਆ, 1.5 ਮਹੀਨੇ ਦੀ ਸੂਈ ਆ, ਵੱਛੀ ਉਹਨਾਂ ਨੇ ਲਾ ਲਈ ਸੀਗੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਇਹਦੇ ਥੱਲੇ 13 ਕਿਲੋ ਦੁੱਧ ਆ, 12 ਕਿਲੋ ਅਗਲਾ ਮੰਨ ਕੇ ਲੈ ਜੇ।
ਠੀਕ ਆ ਜੀ। ਠੀਕ ਆ ਬਾਈ, ਠੰਡੀ ਸੀਲ ਵੀ ਚਵਾਈ ਚੋਈ ਚ?
ਹਾਂਜੀ, ਫੁੱਲ ਫੁੱਲ ਬਈ, ਇਹ ਤਾਂ ਭਲਾ ਹੀ ਚੋਈ ਚੱਲ, ਇਹਦਾ ਕੋਈ ਮਸਲਾ ਨਹੀਂ ਗਾ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂ, ਇਹਦਾ ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਅੱਛਾ ਜੀ।
ਹਾਂਜੀ।
ਠੀਕ ਆ ਬਾਈ, ਤੋਰ ਲਈ ਮਾੜੀ ਜੀ ਇਹ ਵੀ।
ਹਾਂ
ਚਲੋ ਉਹਦਾ ਅਗਲਾ ਚੋਲਣ ਜਿਹਦੇ ਫਿੱਟ ਆਈ ਹੈ ਨਾ।
ਹਾਂ,
ਦੋਸਤੋ, ਬਾਈ ਕਹਿੰਦਾ 1.5 ਕੁ ਮਹੀਨੇ ਦੀ ਸੂਈ ਵੀ ਆ ਗਈ। ਠੀਕ ਹੈ, ਕਿਉਂਕਿ ਬਾਈ ਕੋਲੇ ਗਾਂਹ ਪਸ਼ੂ ਆਉਂਦੇ ਆਗੇ। ਹਰੇਕ ਵੀਰ ਨੇ ਸੋਚ ਸਮਝ ਲੈਣਾ, ਬਾਈ ਨੇ ਆਪਦੀ ਸੋਚ ਸਮਝ ਕੇ ਲਿਆ ਪਸ਼ੂ ਆਪਦਾ। ਦੁੱਧ 13 ਕਿਲੋ ਬਾਈ ਦੇ ਘਰੇ ਆ, ਤੁਸੀਂ 12 ਕਿਲੋ ਮੰਨ ਕੇ ਲੈ ਲਿਓ।
ਸੋਹਣੀ ਵਹਿੜ ਆ, ਕੱਦ ਕਾਠ ਇਹਦਾ ਵੀ ਚੰਗਾ ਵਾ, ਕੋਈ ਨਿੱਕੀ ਜਿਹੀ ਨੀ ਗੀ, ਫੁੱਲ ਵੱਡੀਆਂ ਤੇ ਚੰਗੀਆਂ ਵਹਿੜਾਂ ਵਾ। ਡਰੀ ਆ ਥੋੜ੍ਹੀ ਜਿਹਾ ਆਈ ਕਰਕੇ ਹੀ ਆ। ਡੱਬਾ ਪ੍ਰਿੰਟ ਆਗਾ, ਹੱਥ ਦੀ ਚੁਆਈ ਵਾਲੇ ਸੋਹਣੇ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਤੇ ਵੇਖ ਸਕਦੇ ਹੋ ਜੀ, ਸੋਹਣੇ ਸੋਹਣੇ ਗੁਲਾਬੀ ਥਣ ਆ, ਚਾਰ ਥਣ ਆ, ਥਣਾਂ 'ਚ ਵਿੱਥੀ ਵੁੱਥੀ ਬਹੁਤ ਚੰਗੀ ਆ ਗੀ, ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ। ਡੱਬੇ ਰੰਗ ਦੀ ਹੈਗੀ, ਬੋਦੀ ਵਾਲੀ ਵੈੜ, ਨਿੱਕਾ ਕੰਨ ਆ, ਥਣ ਤੁਹਾਨੂੰ ਨੇੜੇ ਤੋਂ ਵਿਖਾ ਦਿੰਨੇ ਆ, ਗੁਲਾਬੀ ਥਣ ਆ ਗਏ। ਮੁੱਲ ਇਹਦਾ ਬਾਈ ਫਿਰ?
ਮੁੱਲ ਇਹਦਾ 42,000, 40,000 ਦੀ ਦੇਵਾਂਗੇ ਵੀਰੇ।
ਠੀਕ ਆ। ਲਓ ਜੀ ਦੋਸਤੋ, ਮੁੱਲ ਇਹਦਾ 42,000 ਰੁਪਈਆ ਵਾ, ਬਾਈ ਕਹਿੰਦਾ ਵੀ 40,000 ਦੇ ਦਿਆਂਗੇ। ਤੁਸੀਂ ਬਾਈ ਨਾਲ ਫੋਨ ਲਾ ਲੈਣਾ ਬਾਈ ਨੇ ਤੇ ਗੱਲਬਾਤ ਕਰਕੇ ਸੌਦਾ ਲਾ ਲੈਣਾ ਵਾ, ਵਿੱਚੋਂ ਕੋਈ ਛੋਟ ਛੱਪਾ ਹੋ ਜਾਂਦਾ ਹੁੰਦਾ ਵਾ, ਕੋਈ ਰੇਟ ਫਿਕਸ ਨਹੀਂ ਹੁੰਦਾ ਹੈਗਾ। ਹੱਥ ਦੀ ਚਵਾਈ ਵਾਲੇ ਸੋਹਣੇ ਗੁਲਾਬੀ ਥਣ ਆ ਜੀ, ਵਜਨ ਮੌਜੂਦ ਚੰਗਾ ਵਾ। ਅੱਜ ਦੀ ਵੀਡੀਓ 'ਚ ਬਾਈ ਕੋਲੇ ਦੋ ਵਹਿੜੇ, ਦੋਵਾਂ ਦੀ ਪ੍ਰੋਪਰ ਤੁਹਾਨੂੰ ਲੈਤੀ ਆ। ਇੱਕ ਨੰਬਰ ਤੇ ਤਾਜੀ ਸੂਈ ਆ, ਮਗਰ ਇਹਦੇ ਵੱਛਾ ਵਾ, ਦੁੱਧ 10 ਕਿਲੋ ਕੰਡੇ ਵਾਲਾ ਵਾ, ਤੁਸੀਂ ਚੋ ਕੇ ਲਿਜਾ ਸਕਦੇ ਹੋ ਜੀ। ਮੁੱਲ ਜੀ ਦਾ 36,000 ਰੁਪਈਆ ਵਾ। ਇੱਕ ਹੱਥ ਨਾਲ ਤੋਂ ਤਿਆਰ ਆ, ਕੰਡੇ ਵਾਲਾ, ਡੇਢ ਕੁ ਮਹੀਨੇ ਸੂਈ ਆ, ਬੱਚਾ ਹੈ ਨੀਗਾ। ਮੁੱਲ ਇਹਦਾ 42,000 ਰੁਪਈਆ, 40 ਦੀ ਬਾਈ ਕਹਿੰਦਾ ਦੇ ਦਿਆਂਗੇ। ਧੰਨਵਾਦ ਜੀ।